ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਨਡਾਲੋਂ ਆਪਣੀ ਟੀਮ ਦੇ ਨਾਲ ਆਇਆ ਕਿ ਦੇਖਿਆ ਕਿ ਪਜੌੜੇ ਦਾ ਜਿਹੜਾ ਚੋਅ ਆ, ਬਹੁਤ ਜ਼ਿਆਦਾ ਸਪੀਡ ਨਾਲ ਆ ਗਿਆ, ਪਿੰਡ ਨਡਾਲੋਂ ਨੂੰ ਖੁਰਨ ਲੱਗ ਪਿਆ। ਇਹ ਕੁਝ ਸੰਗਤਾਂ ਨੇ ਰਲ ਕੇ, ਪੰਚਾਇਤ ਨੇ ਔਰ ਪਿੰਡ ਨੇ ਰਲ ਕੇ ਇੱਥੇ ਬੋਰੇ ਲਾਏ ਸੀ। ਮੈਂ ਅੱਜ ਤੋਂ 4 ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਭਾਈ ਇਹ ਬੋਰੇ ਜਿੰਨੇ ਲਾਏ ਆ, ਘੱਟ ਲਾਏ ਆ। ਪਿੰਡ ਵਾਲੇ ਜਾਗੋ, ਜਾਗੋ, ਜਾਗੋ। ਤੁਸੀਂ ਪਿੰਡ ਨਡਾਲੋਂ ਵਾਲੇ ਸੁੱਤਿਆਂ ਪਿਆਂ ਨੇ ਦੱਬ ਹੋ ਜਾਣਾ ਪਾਣੀ ਦੇ ਨਾਲ, ਫੇਰ ਪਛਤਾਉਣ ਦਾ ਕੀ ਫਾਇਦਾ? ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਫਿਰ ਮੁਆਵਜ਼ੇ ਦੇਣ ਦਾ ਕੀ ਫਾਇਦਾ ਕਿ ਇੰਨੇ ਮਰ ਗਏ, ਕਿ ਇੰਨੇ ਖੇਤ ਖਰਾਬ ਹੋਏ, ਮੁਆਵਜ਼ਿਆਂ ਦਾ ਕੀ ਫਾਇਦਾ? ਉਹ ਮੁਆਵਜ਼ਿਆਂ ਦਾ ਹੁਣ ਨਹੀਂ ਤੁਸੀਂ ਦੇ ਸਕਦੇ ਆ। ਜਦੋਂ ਮਸ਼ੀਨ ਖੜ੍ਹੀ ਨੂੰ ਅੱਜ 5 ਦਿਨ ਹੋ ਗਏ ਆ, ਉਹ ਕੀ ਫਾਇਦਾ? ਉਹ ਕਿਹੜਾ ਠੇਕੇਦਾਰ ਆ, ਉਹਦੇ ਗਲ 'ਚ ਕਿਉਂ ਨਹੀਂ ਪਰਨਾ ਪਾਇਆ ਜਾਂਦਾ? ਜਾਂ ਪਿੰਡ ਵਾਲੇ ਵੀ ਕਿਉਂ ਨਹੀਂ ਇਕੱਠੇ ਕਰਕੇ, 50,000 ਦਾ ਤੇਲ ਕਿਤੇ ਉੱਦਾਂ ਹੀ ਮੁੱਕ ਜਾਣਾ। ਆਹ ਦੇਖੋ, ਆਹ ਦੇਖੋ ਕਿੰਨਾ ਗਿਰ ਰਿਹਾ, ਆਹ ਦਿਖਾ ਦਿਓ। ਐਦਾਂ ਪਿੰਡ ਨੇ ਫਿਰ ਹਟਣਾ ਵਾ ਕਿ ਜੇ ਪਿੰਡ ਨਹੀਂ ਉੱਠਦਾ? ਮੈਂ ਹੁਣ ਵੀ ਕਹਿੰਦਾ ਪਿੰਡ ਵਾਲੇ ਜਾਗੋ, ਜੇ ਸਰਬੱਤ ਦਾ ਭਲਾ ਚਾਹੁੰਦੇ ਆ। ਮੈਂ ਨਹੀਂ ਕਹਿੰਦਾ ਕਿ ਬੰਨ੍ਹ ਟੁੱਟ ਜਾਵੇ, ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਸ ਪਿੰਡ ਨੂੰ, ਪਰ ਇਹ ਪਿੰਡ ਵਾਲਿਓ, ਤੁਹਾਡੀ ਨੇਕੀ ਤਾਂ ਵਾ ਜੇ ਇਹਨਾਂ ਬੰਨ੍ਹ ਦੇ ਨਾਲ ਕਰੋਗੇ। ਆਓ ਮੈਂ ਪਿੰਡ ਵਾਲਿਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਆਪਣਾ ਨਾਮ ਦੱਸੋ ਪਹਿਲਾਂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹਰਮਨ ਸਿੰਘ ਪਰਮਾਰ, ਹਾਂਜੀ। ਪਿੰਡ ਨਡਾਲੋਂ ਦਾ ਰਹਿਣ ਵਾਲਾ ਵਾਸੀ ਹਾਂ। ਸਾਡੇ ਪਿੰਡ ਦੇ ਚੋਅ ਦਾ ਪਾਣੀ ਬਹੁਤ ਜ਼ਿਆਦਾ ਚੜ੍ਹ ਚੁੱਕਾ ਹੈ, ਜੋ ਵਗਦਾ ਪਜੌੜ ਨਡਾਲੋਂ ਦਾ। ਆਪਣੇ ਜੋ ਵਿੱਚ ਸੜਕ ਬਣੀ ਹੋਈ ਸੀ, ਉਹ ਬਹੁਤ ਜ਼ਿਆਦਾ ਹੀ ਘਾਲ ਪੈ ਗਈ ਆ, ਅੱਗੇ ਨਾਲੋਂ ਵੀ ਜ਼ਿਆਦਾ ਪੈ ਰਹੀ ਘਾਲ।
ਠੀਕ ਹੈ ਜੀ।
ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਾਣੀ ਦਾ ਵਹਾਅ ਆ।
ਹਾਂਜੀ।
ਇੱਧਰੋਂ ਵੀ ਚੋਅ ਕਾਫੀ ਘਲ ਰਿਹਾ ਹੈ।
ਹਾਂ, ਬੰਨ੍ਹ ਖੁਰ ਰਿਹਾ ਉਹ ਤਾਂ।
ਬਹੁਤ ਖੁਰ ਰਿਹਾ ਹੈ।
ਹਾਂਜੀ।
ਜਦ ਕਿ ਸਾਡੇ ਪਿੰਡ ਦੇ ਰਾਹ ਪੱਟ ਰਹੇ ਆ, ਉਹਦੇ ਮਿੱਟੀ ਸਿੱਟ ਸਕਦੇ ਹੈਗੇ ਵਿੱਚ।
ਹਾਂਜੀ, ਆਹ ਵੀ ਇੱਕ ਮਿੰਟ ਮੈਂ ਤੁਹਾਨੂੰ ਦਿਖਾਦਾ, ਆਹ ਨਡਾਲੋਂ ਵਾਲਾ ਪਾਸਾ, ਆਹ ਖੁਰਨ ਲੱਗ ਪਿਆ ਜੀ। ਉਹ ਦਬਾ ਦਬ ਡਲੇ ਡਿੱਗ ਰਹੇ ਆ ਜੀ। ਹਾਂਜੀ, ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਹੀ ਨੁਕਸਾਨ ਹੋ ਸਕਦਾ।
ਤੁਸੀਂ, ਤੁਹਾਡੇ ਪਿੰਡ 5 ਦਿਨ ਹੋ ਗਿਆ ਜੀ ਮਸ਼ੀਨ ਖੜ੍ਹੀ ਨੂੰ ਪੋਕਲੇਨ, ਉਹ ਚਲਾਈ ਨਹੀਂ, ਉਹ ਤੇਲ ਦੁੱਖੋਂ ਖੜ੍ਹੀ ਆ। ਕੀ ਜੇ ਸਰਕਾਰ ਨਹੀਂ ਕੁਛ ਕਰ ਸਕਦੀ, ਪਿੰਡ ਵੀ ਨਹੀਂ ਕਰ ਸਕਦਾ?
ਕਰ ਸਕਦੇ ਜੀ।
ਪਿੰਡ ਕੋਈ ਗਰੀਬ ਨਹੀਂ ਹੈਗਾ ਤੁਹਾਡਾ?
ਪਿੰਡ ਵਾਲਿਆਂ ਨੂੰ ਜੇ ਆਪਣੇ ਕੋਈ ਪੰਚਾਇਤ ਦਾ ਮੈਂਬਰ ਕਹਿੰਦਾ ਕਿ ਆਪਣੇ 5-4 ਹਜ਼ਾਰ ਦੀ ਮਦਦ ਕਰੋ, ਕੋਈ ਰੁਕਦਾ ਨਹੀਂ ਇਸ ਕੰਮ ਲਈ।
ਕਦੇ ਪੰਚਾਇਤ ਕਿਸੇ ਕਾਰਨ ਨਹੀਂ ਕਹਿ ਸਕਦੀ ਕਿਸੇ ਨੂੰ ਕਿ ਪਿੰਡਾਂ 'ਚ ਜਾਂ ਧੜੇਬੰਦੀ ਜਾਂ ਕੁਛ ਵੀ ਆ, ਤੁਹਾਡੇ ਆਪਣੇ ਮੋਹਤਬਰ ਬੰਦੇ ਵੀ ਇਕੱਠੇ ਹੋ ਕੇ ਕਰ ਸਕਦੇ ਕੰਮ।
ਮੋਹਤਬਰ ਬੰਦੇ, ਇਹ ਪਾਰਟੀਬਾਜ਼ੀ ਕਰਕੇ ਕੋਈ ਮੋਹਰੇ ਨਹੀਂ ਆਉਣਾ ਚਾਹੁੰਦਾ।
ਨਹੀਂ, ਇਹਦੇ ਵਿੱਚ ਤਾਂ ਦੇਖੋ, ਜਿੱਥੇ ਜ਼ਿੰਦਗੀ ਦਾ ਸਵਾਲ ਹੋਵੇ, ਉੱਥੇ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ ਕੋਈ।
ਪਾਰਟੀਬਾਜ਼ੀ ਤੋਂ ਉੱਠ ਕੇ, ਪਰ ਆਪਣੇ ਮੇਨ ਮੁੱਦਾ ਤਾਂ ਸਰਪੰਚ ਦਾ, ਸਰਪੰਚ ਕਹੇ ਨਾ, ਸਰਪੰਚ ਸੱਦੇ ਲੋਕਾਂ ਨੂੰ, ਹੰਭਲਾ ਮਾਰੇ ਤੇ ਲੋਕੀ ਆਉਣ।
ਠੀਕ ਹੈ ਜੀ। ਬਾਬਾ ਨਿਧਾਨ ਸਿੰਘ ਦਾ ਪਿੰਡ ਆ, ਬੜਾ ਸਤਿਕਾਰਯੋਗ ਇਹ ਪਿੰਡ ਆ, ਵਰਲਡ ਵਿੱਚ ਇਹਦਾ ਨਾਂ ਚੱਲਦਾ ਵਾ ਕਿ ਸਾਨੂੰ ਵੀ ਕਹਿੰਦਿਆਂ ਨੂੰ ਸ਼ਰਮ ਆਉਂਦੀ ਆ ਕਿ ਪਿੰਡ ਵਾਲਿਆਂ ਨੂੰ, ਕਿ ਪਿੰਡ ਵਾਲੇ ਤਾਂ ਸਾਰੇ ਉੱਠ ਕੇ ਆ ਜਾਣੇ ਚਾਹੀਦੇ ਆ।
ਜੀ, ਜੀ।
ਧੰਨਵਾਦ ਜੀ। ਤੇ ਨਡਾਲੋਂ ਪਿੰਡ ਦੇ ਆ ਕੇ ਖੜ੍ਹੇ ਜੀ ਤੇ ਦੇਖ ਰਹੇ ਢੇਰਾਂ ਡਿੱਗਦੀਆਂ।
ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ 5-6 ਦਿਨ ਹੋ ਗਏ ਇੱਥੇ ਮਸ਼ੀਨ ਖੜ੍ਹੀ ਨੂੰ, ਇਹਦਾ ਕਾਰਨ ਕੀ ਹੈ? ਖੜ੍ਹੀ ਹੈ ਮਸ਼ੀਨ, ਆਹ ਬੰਨ੍ਹ ਨਹੀਂ ਲਾਇਆ।
ਉਹ ਕਹਿੰਦੇ ਜੀ, ਮਸ਼ੀਨ ਵਾਲੇ ਇਹ ਕਹਿੰਦੇ ਪ੍ਰਸ਼ਾਸਨ ਕਹਿੰਦਾ ਜੀ ਤੇਲ ਲਈ ਬਿੱਲ ਪਾਸ ਹੋਣਗੇ।
ਇੱਧਰ ਨੂੰ ਕਰੋ, ਇੱਧਰ ਨੂੰ ਆ ਜਾਓ। ਇਹਨੂੰ ਹੋ ਜਾਓ, ਹੋਰ ਹਾਂਜੀ।
ਉਹ ਬਿੱਲ ਅਖੇ ਪਾਸ ਹੋਏ ਤਾਂ ਸੋਮਵਾਰ ਤੋਂ ਲੱਗੂਗੇ, ਤੇ ਹੁਣ ਸੋਮਵਾਰ ਨੂੰ ਇੱਥੇ ਕਿੱਥੇ ਲਾਣੀ ਹੈ, ਦੱਸਣ ਮੈਨੂੰ। ਮੈਂ ਤਾਂ ਹੁਣ ਵੀ ਉਹਨਾਂ ਨੂੰ ਫੋਨ ਕਰਦਾ ਹਟਿਆ ਕਿ ਇਹਦਾ ਕੁਝ ਹੱਲ ਕਰੋ। ਕਹਿੰਦੇ ਜੀ ਸੋਮਵਾਰ ਨੂੰ ਹੋ ਸਕਦਾ, ਦੇਖਦੇ ਆਂ, ਬਸ ਏਦਾਂ ਕਰੀ ਜਾਂਦੇ ਆ ਜੀ। ਤੇ ਉੱਪਰ
ਜੇ ਸਰਪੰਚ ਸਾਹਿਬ ਪੰਚਾਇਤ ਹੰਭਲਾ ਮਾਰਦੀ ਆ, ਜਿੱਦਾਂ ਮਿੱਤਰ ਸੱਜਣ ਆ ਸਾਰੇ ਖੜ੍ਹੇ ਆ, 2000 ਕੱਢੋ ਜਾਂ 5000 ਦੀ ਸੇਵਾ ਦਿਓ, ਇੱਦਾਂ ਨਹੀਂ ਤੁਸੀਂ ਕੋਸ਼ਿਸ਼ ਕਰਕੇ ਦਿੱਤੀ, ਤੇਲ ਆਪ ਪਿੰਡ ਵਾਲਿਆਂ ਨੇ ਇਕੱਠਾ
ਉਹਨਾਂ ਨੇ ਸਾਨੂੰ, ਉਹ ਰੁਕੇ ਹੀ ਨਹੀਂ ਗੇ। ਉਹਨਾਂ ਨੇ ਮਸ਼ੀਨ ਖੜ੍ਹੀ ਕੀਤੀ, ਕਹਿੰਦੇ ਜੀ ਅਸੀਂ ਮਾੜਾ ਜਿਹਾ ਆ ਰਹੇ ਆਂ, ਮੁੜ ਕੇ ਆਏ ਨਹੀਂ, 3 ਦਿਨ ਹੋ ਗਏ ਆ ਜੀ।
ਨਹੀਂ, ਰੌਲਾ ਇਹ ਪਿੰਡ 'ਚ ਪਿਆ ਕਿ ਤੇਲ ਖੁਣੋਂ ਖੜ੍ਹੀ ਆ ਮਸ਼ੀਨ।
ਅਸੀਂ ਤਾਂ ਉਹਨਾਂ ਦੀ ਤੇਲ ਦੀ ਤੇਲ ਲਈ ਅਸੀਂ ਪੰਪ ਤੇ ਗੱਲ ਵੀ ਕਰਵਾਈ ਸੀ ਉਹਨਾਂ ਦੀ।
ਹਾਂਜੀ।
ਪਰ ਉਹਨਾਂ ਨੇ ਪਤਾ ਨਹੀਂ ਉਹਨਾਂ ਦੇ ਫਿਰ ਕੀ ਆ, ਉਹ ਚਲੇ ਗਏ।
ਨਹੀਂ, ਬਾਬਾ ਨਿਧਾਨ ਸਿੰਘ ਦਾ ਪਿੰਡ ਆ, ਬੜਾ ਵਧੀਆ ਪਿੰਡ। ਮੈਂ ਤਾਂ ਇਹ ਗਿਣਦਾ ਵਾਂ ਕਿ ਜੇ ਤੁਸੀਂ ਪੰਚਾਇਤ ਵਾਲੇ ਕੋਸ਼ਿਸ਼ ਕਰਦੇ ਆ ਭਾਈ, ਉਗਰਾਹੀ ਕਰ ਲੈਂਦੇ, ਤੁਹਾਨੂੰ ਕਿਸੇ ਨੇ ਨਾਂਹ ਨਹੀਂ ਕਰਨੀ ਸੀ।
ਉਹ ਦੇਖੋ ਜੀ, ਹੁਣ ਉਗਰਾਹੀ ਤਾਂ ਕਰ ਲੈਂਦੇ ਆ, ਪਰ ਲੋਕੀ ਵੀ ਸਾਥ ਦੇਣ ਨਾਲ। ਹੁਣ ਕੱਲਾ ਸਰਪੰਚ ਵੀ ਕੀ ਕਰ ਸਕਦਾ ਆ? ਹੁਣ ਤੁਹਾਡੇ ਸਾਹਮਣੇ ਉਸ ਦਿਨ ਵੀ ਕੁਛ ਕੁ ਬੰਦੇ ਲੱਗੇ ਹੋਏ ਸੀਗੇ, ਕੋਈ ਪਿੰਡ ਚੋਂ ਜ਼ਿਮੀਂਦਾਰਾਂ ਨੇ ਕਿਸੇ ਨੇ ਹੰਭਲਾ ਨਹੀਂ ਮਾਰਿਆ।
ਅੱਛਾ ਜੀ।
ਅਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਪਹਿਲਾਂ ਵੀ ਇੱਕ ਦਿਨ ਮੈਂ 1.5 ਘੰਟਾ ਗੁਰਦੁਆਰਾ ਸਾਹਿਬ ਬੈਠ ਕੇ ਅਨਾਉਂਸਮੈਂਟ ਕਰਾ ਕੇ ਆ ਗਿਆ ਵੀ ਭਾਈ ਆਪਣੀਆਂ ਟਰਾਲੀਆਂ ਲੈ ਆਓ, ਕਿ ਆਪਾਂ ਸੜਕ ਪੱਟ ਹੁੰਦੀ, ਉਹ ਪੱਥਰ ਚੱਕ ਕੇ ਉੱਥੇ ਸੁੱਟ ਦਿੰਦੇ ਆ।
ਠੀਕ ਹੈ।
ਪਰ 1.5 ਘੰਟੇ ਤੱਕ ਵੀ ਕੋਈ ਜ਼ਿਮੀਂਦਾਰ ਜਾਂ ਕੋਈ ਸਾਡੇ ਹੁਣ ਆਹ ਧਰਮੀ ਬੰਦਿਆਂ ਕੋਲ ਤਾਂ ਕਿਸੇ ਕੋਲ ਟਰਾਲੀਆਂ ਹੈ ਨਹੀਂ ਗੀਆਂ।
ਹਾਂਜੀ।
ਜ਼ਿਮੀਂਦਾਰ ਤਬਕੇ ਕੋਲ ਟਰਾਲੀਆਂ ਇਹਨਾਂ ਨੇ ਲੈ ਕੇ ਆਣੀਆਂ ਸੀਗੀਆਂ।
ਠੀਕ ਹੈ ਜੀ।
ਤੇ ਅਸੀਂ ਉੱਥੇ ਫਿਰ ਅਸੀਂ ਕੀ ਕਰ ਸਕਦੇ? ਮੈਂ ਤਾਂ ਫਿਰ ਬੈਠ ਕੇ ਆ ਗਿਆ ਜੀ, ਆਪਾਂ ਪੰਜ ਚਾਰ ਬੰਦੇ ਗੁਰਦੁਆਰਾ ਸਾਹਿਬ।
ਠੀਕ ਹੈ ਜੀ, thank you ਜੀ। ਭਾਜੀ, ਇਹ ਗੱਲ ਠੀਕ ਹੈ ਕਿ ਜ਼ਿਮੀਂਦਾਰ ਬੰਦੇ ਸਾਥ ਘੱਟ ਦੇ ਰਹੇ ਆ?
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਆ।
ਸਹੀ। ਹਾਂਜੀ? ਸਹੀ ਆ?
ਕੋਈ ਨਹੀਂ ਪਹੁੰਚਿਆ
ਸਾਥ ਤਾਂ ਟਰਾਲੀਆਂ ਵਾਲਿਆਂ ਨੇ ਦੇਣਾ ਜੀ।
ਸਾਥ ਤਾਂ ਟਰਾਲੀਆਂ ਨੇ ਦੇਣਾ ਜੀ, ਤੇ ਮਾੜੀ ਗੱਲ ਵਾ।
ਪਿੰਡ ਦਾ ਬਚਾਅ ਜਣ ਸੋਚਣਾ ਆ, ਉਹ ਟਰਾਲੀਆਂ ਭੇਜਣੇ ਵੀ ਆ। ਨਡਾਲੋਂ ਚ ਕਿਹਦੇ ਕੋਲ ਨਹੀਂ ਦੋ ਦੋ ਤਿੰਨ ਤਿੰਨ ਟਰੈਕਟਰ ਆ, ਚਾਰ ਚਾਰ ਟਰੈਕਟਰ ਆ, ਐਡੇ ਐਡੇ ਟਰੈਕਟਰ ਰੱਖੇ ਹੋਏ, ਕਾਹਲੇ ਰੱਖੇ ਹੋਏ ਆ।
ਇਹਨਾਂ ਦੇ ਆ ਧਰਮੀ ਦੇ ਮੁੰਡੇ ਦੇ ਘੱਟੋ ਘੱਟ ਇੱਥੇ ਨਾਲ ਲੱਗੇ 10-12।
ਠੀਕ ਆ।
ਬਹੁਤ ਮਿਹਨਤ ਕੀਤੀ।
ਸਰਪੰਚ ਸੱਚਾ ਫਿਰ ਕਹਿਣ ਦਾ ਮਤਲਬ?
ਆਹ ਸਰਪੰਚ ਵੀ ਵਿਚਾਰੇ ਦੀ ਗਲਤੀ ਆ।
ਬਾਬਾ ਜੀ, ਸਰਪੰਚ ਸਾਹਿਬ ਕਹਿੰਦੇ ਕਿ ਜਿੰਨੇ ਤੁਸੀਂ, ਗੱਲ ਸੁਣਿਓ, ਜਿੰਨੇ ਤੁਸੀਂ ਟਰਾਲੀਆਂ ਵਾਲੇ ਸਾਥ ਨਹੀਂ ਦੇ ਰਹੇ, ਕੀ ਗੱਲ ਵਾ?
ਪਿੰਡ ਦਾ ਨੁਕਸਾਨ ਆਪਾਂ ਟਰਾਲੀਆਂ ਲਿਆਉਣ ਨੂੰ ਤਿਆਰ ਆ, ਸਾਨੂੰ ਦੱਸਣ।
ਹਾਂ।
ਸਾਨੂੰ ਕਿਸੇ ਨੇ ਕੋਲੇ ਨਹੀਂ ਕੀਤੀ।
ਉਧਰ ਨਹੀਂ, ਕਹਿੰਦੇ ਕਿ ਗੁਰਦੁਆਰੇ ਅਸੀਂ 1.5 ਘੰਟਾ ਤੋਂ ਬੈਠੇ ਰਹੇ।
ਆਪਣੇ ਇੱਕ ਦਿਨ ਉਹ ਕਰਕੇ ਨਾ ਅਨਾਉਂਸਮੈਂਟ ਕਰਕੇ ਕੋਈ ਕੁਝ ਨਹੀਂ ਬੋਲਿਆ।
ਇੱਕੋ ਦਿਨ ਹੀ ਕੀਤੀ।
ਹਾਂ, ਇੱਕੋ ਦਿਨ ਉਹ ਕੀਤੀ ਅਨਾਉਂਸਮੈਂਟ, ਹੋਰ ਕੋਈ ਨਹੀਂ ਕੀਤੀ।
ਹਾਂਜੀ।
ਇਹਦੇ ਰਾਜਨੀਤੀ ਕਰਕੇ, ਪਿੰਡ ਦੀ ਗੰਦੀ ਰਾਜਨੀਤੀ ਕਰਕੇ ਸਾਡੇ ਪਿੰਡ ਦਾ ਨੁਕਸਾਨ ਆ ਇਹ।
ਹਾਂਜੀ।
ਇਹ ਨੁਕਸਾਨ ਸਾਰਿਆਂ ਦਾ ਹੋਣਾ, ਹਾਂ ਭਾਜੀ, ਇਕੱਲੇ ਤੁਹਾਡਿਆਂ ਦਾ ਨਹੀਂ ਹੋਣਾ, ਸਾਰਿਆਂ ਦਾ ਨੁਕਸਾਨ।
ਸਾਰੀਆਂ ਫਸਲਾਂ ਦਾ ਨੁਕਸਾਨ ਆ।
ਉਹ ਤਾਂ ਹੈਗਾ ਜੀ, ਨੁਕਸਾਨ ਤਾਂ ਹੈਗਾ।
ਹਾਂ, ਬਿਲਕੁਲ ਆਪਣੇ।
ਜੇ ਬਾਈ ਜੀ ਰੱਬ ਨਾ ਕਰੇ, ਮੈਂ ਨਹੀਂ ਕਹਿੰਦਾ ਪਾਣੀ ਜਾਵੇ, ਰੱਬ ਨਾ ਕਰੇ ਜੇ ਪਾਣੀ ਚੱਲੇ, ਹੁਣ ਅਮੀਰ ਗਰੀਬ ਦੇਖਣਾ ਨਹੀਂ।
50 ਤੋਂ 55,000 ਰੁਪਏ ਠੇਕਾ ਜੇ ਪਿੰਡ ਦੇ ਵਿੱਚ ਨੁਕਸਾਨ ਫਸਲ ਦਾ ਕਰ ਸਕਦਾ
ਹਾਂਜੀ, ਹਾਂਜੀ।
ਪਾਣੀ।
ਹਾਂਜੀ, ਧੰਨਵਾਦ ਜੀ। ਅੱਜ 31 ਅਗਸਤ, ਦਿਨ ਐਤਵਾਰ। ਆਹ ਦੇਖੋ ਕਿ ਨਡਾਲੋਂ ਵਾਲੇ ਪਾਸੇ ਢਾਹ ਲੱਗ ਚੁੱਕੀ ਆ।
ਇੱਥੇ ਜਿਹੜੇ ਬੋਰੇ ਲਾਏ ਆ ਨੌਜਵਾਨਾਂ ਨੇ, ਮੈਂ ਪਰਸੋਂ ਚੌਥੇ ਵੀਡੀਓ ਪਾਈ ਸੀ, ਇਹ ਘੱਟ ਵਾ ਕਿ ਨਡਾਲੋਂ ਵਾਲਿਓ ਜਾਗ ਪਾਓ, ਜਾਗ ਪਵੋ। ਹੁਣ ਤੁਹਾਨੂੰ ਫਿਰ ਜਦ ਮੀਂਹ ਪਾਣੀ ਆ ਗਿਆ ਜ਼ਿਆਦਾ, ਹੁਣ ਤੜਫਣ ਦਾ ਕੀ ਫਾਇਦਾ? ਜਦੋਂ ਮੌਕੇ ਤੇ ਨਾ ਤਾਂ ਅਬ ਪਛਤਾਏ ਹੋਤ ਕਿਆ ਜਬ ਚਿੜੀਆਂ ਚੁਗ ਗਈ ਖੇਤ, ਫਿਰ ਪਛਤਾਉਣ ਦਾ ਕੀ ਫਾਇਦਾ? ਐਡਾ ਭਾਰਾ ਪਿੰਡ ਵਾ। ਮੈਨੂੰ ਭਰੋਸੇਯੋਗ ਸੂਤਰਾਂ ਨੇ ਇਹ ਦੱਸਿਆ ਕਿ ਮਸ਼ੀਨ ਖੜ੍ਹੀ ਨੂੰ ਅੱਜ 5 ਦਿਨ ਹੋ ਗਏ ਆ। ਉਹ ਕਹਿੰਦਾ ਨਾ ਤਾਂ ਠੇਕੇਦਾਰ ਤੇਲ ਦਿੰਦਾ, ਨਾ ਪਿੰਡ ਵਾਲੇ ਦਿੰਦੇ ਆ। ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਯਾਰ, ਐਡਾ ਭਾਰਾ ਪਿੰਡ ਹੋਵੇ ਜਿੱਥੇ ਮੇਰਾ ਖਿਆਲ ਵਾ ਕਿ 4-5 ਹਜ਼ਾਰ ਵੋਟ ਵੀ ਹੋ ਸਕਦੀ ਹੈ। ਆਹ ਵੋਟ ਕਿੰਨੀ ਜਿੱਥੇ ਹੈਗੀ? 4000, 4-5 ਹਜ਼ਾਰ ਦੇ ਕਰੀਬ ਵੋਟ ਹੈ। ਐਡੇ ਭਾਰੇ ਪਿੰਡ ਨੂੰ ਕੀ ਆ? ਇਹ ਬਾਬਾ ਨਿਧਾਨ ਸਿੰਘ ਮਹਾਰਾਜ ਦਾ ਪਿੰਡ ਵਾ, ਬਾਬਾ ਨਿਧਾਨ ਸਿੰਘ ਦਾ ਨਡਾਲੋਂ ਵਾਲਿਆਂ ਦਾ ਵਰਲਡ ਵਿੱਚ ਨਾਂ ਚੱਲਦਾ ਵਾ। ਤੇ ਇੱਥੇ ਇੱਕ ਮਾੜੀ ਜਿਹੀ ਗੱਲ ਤੇ ਪਿੰਡ ਦਾ ਨੁਕਸਾਨ ਹੋਣ ਲੱਗਾ ਵਾ। ਭਾਜੀ, ਕੀ ਨਾਂ ਜੀ ਤੁਹਾਡਾ?
ਗੁਰਮੇਲ ਸਿੰਘ।
ਇਹ ਪਿੰਡ?
ਨਡਾਲੋਂ।
ਆਹ ਕਿਉਂ ਨਹੀਂ ਬੋਰੇ ਹੋਰ ਲਾਉਂਦੇ ਪਿੰਡ ਇਕੱਠਾ ਹੋ ਕੇ ਜੀ?
ਨਹੀਂ ਮਹਾਰਾਜ, ਜਿਹੜਾ ਲੰਗਰ ਲਾਉਣੇ ਹੁੰਦੇ, ਉਹ ਪ੍ਰੋਗਰਾਮ ਬਰਸੀਆਂ ਮਨਾਉਣੀਆਂ, ਉਹ ਫਟ ਢਾਲਾਂ ਲਾਉਣ ਲੱਗ ਪੈਂਦੇ ਆ।
ਹਾਂਜੀ।
ਹੁਣ ਕਿੱਥੇ ਗਏ, ਸੁੱਤੇ ਹੋ ਆ?
ਨਹੀਂ, ਆਹ ਤਾਂ ਦੇਖਣਾ, ਇਹ ਤਾਂ ਸਾਰਿਆਂ ਦੀ ਇਹ ਨੁਕਸਾਨ ਆ ਪਿੰਡ ਦਾ।
ਕਿਸੇ ਸ਼ਰਮ ਨਹੀਂ, ਸਭ ਸੁੱਤੇ ਪਏ ਆ।
ਇਹ ਕੋਈ ਇੱਥੇ ਜਾਤ ਨਹੀਂ, ਇੱਥੇ ਕੋਈ ਧਰਮ ਨਹੀਂ ਹੈਗਾ। ਪਾਣੀ ਨੇ ਨਾ ਜਾਤ ਦੇਖਣੀ, ਨਾ ਧਰਮ ਦੇਖਣਾ, ਨਾ ਅਮੀਰੀ ਦੇਖਣੀ, ਨਾ ਗਰੀਬੀ ਦੇਖਣੀ।
ਜਿਹੜਾ ਬੰਨ੍ਹ ਟੁੱਟ ਕੇ ਹਟ ਗਿਆ ਫਿਰ।
ਹਾਂਜੀ, ਹਾਂਜੀ, ਹਾਂਜੀ।
ਉਹ ਸਭ ਸੁੱਤੇ ਪਏ, ਕੋਈ ਨਹੀਂ ਆਉਂਦਾ।
ਭਾਜੀ, ਕੀ ਨਾਂ ਜੀ ਆਪਣਾ?
ਰਾਮ ਭਾਈ।
ਇਹ ਬੰਨ੍ਹ ਟੁੱਟਣ ਲੱਗਾ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਜਾਂ ਆਪਣੇ ਪਿੰਡ ਨੂੰ?
ਸਰਕਾਰ ਕਰੂਗੀ, ਪਿੰਡ ਵਾਲੇ ਸੁੱਤੇ ਪਏ ਤਾਂ ਦੱਸਿਆ ਹੀ ਆ।
ਇਹ ਕੀ ਨਾਮ ਵੀ ਦੱਸ ਦਿਓ ਆਪਣਾ।
ਮੇਰਾ ਰਾਮ ਭਾਈ।
ਅੱਛਾ ਜੀ।
ਸਰਕਾਰ ਨੂੰ ਚਾਹੀਦਾ ਕੁਛ ਵੀ, ਪਿੰਡ ਵਾਲੇ ਕਰਨ ਪਹਿਲਾਂ।
ਪਹਿਲਾਂ ਪਿੰਡ ਨੇ ਕਰਨਾ ਜੀ।
ਹਾਂਜੀ।
ਪਿੰਡ ਇਕੱਠਾ ਹੋ ਕੇ ਕਰੇ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਬੰਨ੍ਹ ਬਾਰੇ?
ਬੰਨ੍ਹ ਬਾਰੇ ਮੈਂ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਨਗਰ ਨਿਵਾਸੀਆਂ ਨਡਾਲੋਂ ਵਜੇ ਇਹੀ ਬੇਨਤੀ ਕਰ ਸਕਦਾ ਹਾਂ, ਮਤਲਬ ਜੋ ਅੱਗੇ ਤੁਸੀਂ ਜੋ ਕੀਤਾ ਆ, ਉਹ ਧੜੇਬਾਜ਼ੀ ਔਰ ਲੋਕਾਂ ਦੇ ਪੈਰ ਖਿੱਚਣੇ ਬੰਦ ਕਰੋ।
ਠੀਕ ਹੈ ਜੀ।
ਪਿੰਡ ਦਾ ਸਹਿਯੋਗ ਹੋ ਕੇ ਸਾਰੇ ਨੌਜਵਾਨ, ਮੇਰੇ ਬਜ਼ੁਰਗ, ਮੇਰੇ ਭੈਣ ਭਾਈ ਸਾਰੇ ਇਕੱਠੇ ਹੋ ਕੇ ਪਿੰਡ ਦੇ ਸਹਿਯੋਗ ਵਾਸਤੇ ਆ ਬੰਨ੍ਹ ਅਸੀਂ ਲਾਇਆ ਸੀ, ਬੋਰੇ ਇਸ ਵੇਲੇ ਵਿਅਰਥ ਜਾ ਰਹੇ ਆ।
ਹਾਂਜੀ।
ਕਿਉਂਕਿ ਪਾਣੀ ਦਾ ਬਹਾਅ ਉੱਪਰ ਵੱਧ ਰਿਹਾ।
ਹਾਂਜੀ।
ਨਾ ਤਾਂ ਪਿੰਡ ਦਾ ਕੋਈ ਮੁਖੀ ਇਹਦੇ ਵੱਲ ਦੇਖ ਰਿਹਾ, ਮੁੜ ਕੇ ਕਿਸੇ ਨੇ ਆ ਕੇ ਦੇਖਿਆ।
ਠੀਕ ਹੈ।
ਮਸ਼ੀਨ ਆਈ ਨੂੰ 5 ਦਿਨ ਹੋ ਗਏ ਆ।
ਹਾਂਜੀ।
ਤਾਂ ਨਾ ਕਿਸੇ ਠੇਕੇਦਾਰ ਨੇ, ਨਾ ਕਿਸੇ ਸਾਨੂੰ ਐਮਐਲਏ, ਨਾ ਕਿਸੇ ਪਿੰਡ ਦੇ ਮੋਹਤਬਰ ਨੇ ਉਹਨੂੰ ਤੇਲ ਪਵਾ ਕੇ ਬੰਨ੍ਹ ਲਵਾਉਣ ਦੀ ਜਾ ਕੇ ਕੋਸ਼ਿਸ਼ ਕੀਤੀ।
ਹਾਂਜੀ।
ਠੀਕ ਹੈ ਜੀ। ਹਰ ਸਾਲ ਬਾਬਾ ਨਿਧਾਨ ਸਿੰਘ ਦੇ ਚਾਰ ਪ੍ਰੋਗਰਾਮ ਮਨਾਏ ਜਾਂਦੇ ਆ ਪਿੰਡ ਦੇ ਵਿੱਚ।
ਹਾਂਜੀ।
ਘੱਟੋ ਘੱਟ 25-30 ਲੱਖ ਰੁਪਏ ਖਰਚਿਆ ਜਾਂਦਾ ਜੀ ਉਹਦੇ ਵਿੱਚ।
ਹਾਂਜੀ।
ਉਹ ਸਾਡਾ ਪੈਸਾ ਖਰਚ ਦਾ ਕੀ ਫਾਇਦਾ ਬਾਬੇ ਨਿਧਾਨ ਸਿੰਘ ਦਾ ਪ੍ਰੋਗਰਾਮ ਮਨਾਉਣ ਦੇ ਇੰਨਾ ਪੈਸਾ?
ਹਾਂਜੀ।
ਪ੍ਰੋਗਰਾਮ ਇੱਕ ਵੀ ਮਨਾਇਆ ਜਾ ਸਕਦਾ ਪਿੰਡ ਦੇ ਵਿੱਚ ਇਕੱਠੇ ਹੋ ਕੇ, ਭੈਣ ਭਾਈਆਂ ਦੇ ਸਹਿਯੋਗ ਦੇ ਨਾਲ।
ਚਲੋ ਬਾਬਾ ਜੀ, ਮੈਂ ਤਾਂ ਕਹਿੰਦਾ ਪ੍ਰੋਗਰਾਮਾਂ ਨੂੰ ਤਾਂ ਚਲੋ ਮਨਾਉਣ ਜਿੰਨੇ ਮਰਜ਼ੀ, ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਬਾਬਾ ਨਿਧਾਨ ਸਿੰਘ ਦਾ ਵਰਲਡ ਵਿੱਚ ਨਾਮ ਆ, ਪਰ ਇਹ ਆ ਵੀ ਤਾਂ ਉਹਦਾ ਨਗਰ ਆ ਕਿ ਇੱਥੇ ਵੀ ਕੁਝ ਕਰਨਾ ਚਾਹੀਦਾ।
ਮੈਂ ਉਹੀ ਗੱਲ ਕਰ ਰਿਹਾ, ਪ੍ਰੋਗਰਾਮ ਇੱਕ ਵੀ ਬਣਾ ਸਕਦੇ ਸਹਿਯੋਗ।
ਚਲੋ, ਉਹਨਾਂ ਨੂੰ ਰੋਜ਼ ਖਾਰ ਪੈਂਦੀ ਹੈ, ਤੁਸੀਂ ਆਪ ਨਾ ਡਿੱਗ ਪਿਓ।
ਲੇਕਿਨ ਜਿਹੜਾ ਪੈਸਾ ਤੁਸੀਂ ਵਿਅਰਥ ਯਾਨੀ ਪ੍ਰੋਗਰਾਮਾਂ ਵਿੱਚ ਕਰਦੇ, ਉਹ ਡਿਵੈਲਪਮੈਂਟ ਪਿੰਡ ਦੇ ਵੀ ਲੱਗ ਸਕਦੇ ਆ ਪੈਸੇ।
ਹਾਂਜੀ, ਹਾਂਜੀ।
ਲੱਗ ਸਕਦੇ ਨਾ?
ਆਹ ਜ਼ਰੂਰੀ ਲਾਣੇ, ਆਹ ਜ਼ਰੂਰੀ ਆ।
ਪਰ ਚੌਧਰ ਦੇ ਭੁੱਖੇ ਨੇ।
ਹਾਂਜੀ।
ਪਿੰਡ ਦਾ ਅਜੇ ਤੱਕ ਕੁਝ ਨਹੀਂ ਬਣਾਇਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਸਾਰੇ ਪੈਸੇ ਖਾਣ ਲਈ ਸਾਰੇ ਬਣਦੇ ਆ।
ਠੀਕ ਹੈ ਜੀ।
ਔਰ ਪਿੰਡ ਦੇ ਵਿੱਚ
ਓ ਭਾਈ ਗੁੱਜਰ ਭਾਈ, ਇੱਧਰ ਆ, ਹੈਲੋ। ਓ ਭਾਈ, ਹੈਲੋ, ਵਿੱਚ ਫੜ ਨਹੀਂ ਹੋਣਾ ਕਿਸੇ ਤੋਂ ਵੀ, ਤੂੰ ਐਨ ਹੋ ਜਾ।
ਸਹਿਯੋਗ ਦੇ ਨਾਲ ਬੋਰੇ ਲਾਏ ਸੀ।
ਹਾਂ, ਹਾਂਜੀ।
ਉਹ ਬੋਰੇ ਉਹਨਾਂ ਦੀ ਮਿਹਨਤ ਵਿਅਰਥ ਜਾ ਰਹੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਮੈਂ ਇਹੀ ਕਹਿੰਦਾ ਪਿੰਡ ਦੇ ਨੂੰ ਅੱਜ ਵੀ ਨੌਜਵਾਨਾਂ ਨੂੰ ਕਿ ਪੰਚਾਇਤ ਕੰਮ ਕਰ ਰਹੀ ਹੈ ਨਵੀਂ।
ਹਾਂਜੀ।
ਤੇ ਲੇਕਿਨ ਪੰਚਾਇਤ ਦਾ ਸਹਿਯੋਗ ਦਿਓ ਇਕੱਠੇ ਹੋ ਕੇ।
ਠੀਕ ਹੈ, ਧੰਨਵਾਦ, ਧੰਨਵਾਦ ਜੀ।
ਮੈਂ ਧੰਨਵਾਦ ਕਰਦਾ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਤੁਹਾਡੇ ਵੀ ਧੰਨਵਾਦ ਕਰਦਾ। ਇਹ ਦੇਖੋ ਕਿ ਬਾਈ ਨੌਜਵਾਨੋ, ਤੁਸੀਂ ਵੀ ਮੋਰਚਾ ਸਾਂਭ ਸਕਦੇ ਆ। ਹੈਲੋ, ਬੋਲੋ ਕੁਛ ਨਾ। ਜੇ ਤੁਹਾਨੂੰ ਕੋਈ ਪਿੰਡ ਦਾ ਮੋਹਤਬਰ ਸਰਪੰਚ, ਪੰਚਾਇਤ ਕੋਈ ਕਹੇ ਕਿ ਮੋਰਚਾ ਸਾਂਭ ਨਹੀਂ ਸਕਦੇ? ਸਹਿਯੋਗ ਕਰ ਸਕਦੇ ਆ ਨਾ? ਹਾਂ, ਬੋਲੋ ਪੁੱਤ, ਬੋਲੋ, ਡਰਨ ਵਾਲੀ ਕਿਹੜੀ ਗੱਲ ਆ, ਨਾ ਸੰਗਣ ਵਾਲੀ ਆ। ਆਪਣੀ ਜ਼ਿੰਦਗੀ ਨਾਲੋਂ ਵੱਧ ਕੋਈ ਕੁਛ ਨਹੀਂ ਹੈਗਾ। ਉਹ ਦੇਖੋ ਬੀਬੀਆਂ ਨਾ ਪਰਾਲੀ ਦੇ ਉਰਲੇ ਲੁਕਣ ਲੱਗ ਪਈਆਂ, ਜਿੱਦਾਂ ਕਿਤੇ ਸਾਡੇ ਕੋਲ ਕੋਈ ਐਦਾਂ ਡਰਾਉਣੀ ਚੀਜ਼ ਹੁੰਦੀ ਆ। ਉਹ ਸਾਹਮਣੇ ਪਜੌੜੇ ਪਿੰਡ ਦੇ ਵੀ ਖੜੇ ਆ ਕੇ, ਤੇ ਉਹ ਪਜੌੜੇ ਪਿੰਡ ਦੇ ਖੜੇ ਆ। ਹੜ੍ਹਨ ਆਪਾਂ ਜੀ ਨਡਾਲੋਂ ਵਾਲੇ ਲਾਇਓ ਬੋਰੇ ਵੀ ਹੜ੍ਹਦੇ ਤੁਸੀਂ ਦੇਖ ਸਕਦੇ ਹੋ। ਚੋ ਜੀ, ਆਮ ਜਨਤਾ ਇੱਥੇ ਦੇਖਣ ਨੂੰ ਖੜੀ ਆ। ਤੇ ਦੇਖੋ, ਪਾਣੀ ਦਾ ਲੈਵਲ ਅੱਜ ਸਾਰੇ ਦਿਨਾਂ ਨਾਲੋਂ ਜ਼ਿਆਦਾ ਵੱਧ ਗਿਆ। ਅੱਗੇ ਇੰਨਾ ਨਹੀਂ ਪਾਣੀ ਦਾ ਲੈਵਲ ਸੀ ਜਿੰਨਾ ਅੱਜ ਵਧਿਆ। ਅੱਜ ਕਿਸੇ ਪਾਸੇ ਵੀ ਕੋਈ ਖਤਰਾ ਹੋ ਸਕਦਾ, ਪਾਣੀ ਦਾ ਇੰਨਾ ਲੈਵਲ ਵੱਧ ਗਿਆ ਜੀ। ਇਹ ਪਜੌੜਾ ਚੋਅ ਦੀਆਂ ਲਾਈਵ ਤਸਵੀਰਾਂ ਦੇ ਜੀ, ਪਿੰਡ ਪਜੌੜਾ, ਬਲਾਕ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਹੈ ਨਡਾਲੋਂ ਪਜੌੜਾ। ਮੋਹਰੇ ਨਡਾਲੋਂ ਵੱਲ ਨੂੰ ਬੰਨ੍ਹ ਖੁਰ ਰਿਹਾ ਵਾ, ਉਧਰ ਨੂੰ ਖਤਰਾ ਹੋ ਸਕਦਾ ਜੀ। ਇਹ ਪਜੌੜਾ ਪਿੰਡ, ਪਜੌੜੇ ਦਾ ਚੋਅ ਆ ਜੀ। ਸਾਹਮਣੇ ਦੇਖ ਸਕਦੇ ਨਡਾਲੋਂ ਵਾਲੇ ਪਾਸੇ ਨੂੰ ਢਾਹ ਲੱਗ ਚੁੱਕੀ ਆ। ਇਹ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ ਮੋਹਰ ਨੂੰ, ਉਹ ਕਾਕਾ ਮੋਹਰ ਨੂੰ ਕਾਹਤੇ ਹੋਈ ਜਾਂਦੇ? ਕੋਈ ਡਿੱਗ ਪਊਗਾ, ਕੋਈ ਘਟਨਾ ਵਾਪਰ ਜੂ, ਕੋਈ ਫਾਇਦਾ ਵਾ? ਮੋਹਰੇ ਕੋਈ ਨਾ ਮਿਲਣ, ਪਿੱਛੇ ਨਾ ਚਲੋ। ਹੈਲੋ, ਪਿੱਛੇ ਚਲੋ। ਕੋਈ ਵਿੱਚ ਹੜ੍ਹ ਗਿਆ, ਫਿਰ ਪਵਾੜਾ ਪਊਗਾ, ਕੋਈ ਫਾਇਦਾ? ਇਨਾਮ ਤਾਂ ਮਿਲਣਾ ਨਹੀਂ। ਇਹ ਪਜੌੜੇ ਦਾ ਜੀ, ਨਡਾਲੋਂ ਨੂੰ ਦੇਖੋ ਕਿਵੇਂ ਖਾਰ ਪੈ ਗਈ ਆ। ਆਹ ਦੇਖ ਸਕਦੇ ਨਡਾਲੋਂ ਨੂੰ ਉਹ ਖਾਰ ਪੈ ਗਈ ਸਾਰੇ ਪਾਸੇ। ਇਸ ਵੇਲੇ ਨਡਾਲੋਂ ਪਿੰਡ ਨੂੰ ਖਤਰਾ ਵੱਧ ਰਿਹਾ। ਇਹ ਨਡਾਲੋਂ ਪਿੰਡ ਪਜੌੜੇ ਦਾ ਚੋਅ ਆ ਜੀ। ਇਹ ਗੁੱਜਰਾਂ ਦਾ ਘਰ ਆ, ਕੋਈ ਤੇ ਗੁੱਜਰ ਵੀ ਡਰਦਾ ਨਹੀਂ ਹੈਗਾ। ਧੰਨਵਾਦ।